ਹੂੰ ਕਿਵੇਂ ਲੋ।
ਪੂਰੀ ਵਗਦੀ ਆ।
ਬਾਹਲੀ ਲੋ ਤੇਜ਼
ਇਹ 'ਚ ਹੈਗਾ ਕਿੰਨਾ ਕਾ ਪਾਣੀ?
ਦੁੱਧ ਵੀ ਇੱਥੇ ਰੱਖਿਆ।
ਅੱਛਾ, ਇਹ ਚੋਂ ਘਟਾ ਕੇ ਮੈਨੂੰ ਲੱਗਦਾ ਉਹ 'ਚ ਪਾ ਦੇ। ਆਹ ਠੰਡਾ ਪਾਣੀ
ਨਾ ਰਹਿਣ ਦੇ, ਬਸ ਪਟੇ ਬਵੇ ਕਿੱਥੇ ਜੋ ਮਰਜ਼ੀ ਪੀ ਲੈ।
ਉਹ ਲੀਕ ਹੋ ਜੂ,
ਵੀ ਕੋਈ ਥੱਲੇ ਗਲਾਸ ਧਰ ਕੇ ਰੱਖ ਦੋ, ਕੱਢ ਡਿੱਗੀ ਜਾਊਗਾ, ਪੀ ਲਿਆ ਕਰਾਂਗੇ।
ਬਾਹਲਾ ਜ਼ਿਆਦਾ ਹੋ ਗਿਆ ਕੰਮ।
ਕਰ ਗਿਆ।
ਲੈ ਵੀ ਸਾਡਾ ਨੰਬਰ ਤਾਂ ਮਸਾਂ ਲਾਇਆ ਭਾਈ ਤੁਸੀਂ, ਬਾਰਾਂ ਦਿਨ ਤਾਂ ਜਮੀ ਡੀਕਦੇ ਨਹੀਂ ਹੋ ਗਏ।
ਪੈਨਲ ਅੱਜ ਆਇਆ ਜੀ।
ਵੀਹ ਤਰੀਕ, ਵੀਹ ਤਰੀਕ ਹੋ ਗਈ ਅੱਜ।
ਤੜਕੇ ਤੜਕੇ ਸੱਤ ਵਜੇ ਦੇ ਲੱਗੇ ਹੋਏ ਪੈਨਲ ਲਾਉਣ ਤੇ ਹੁਣ ਲਾ ਕੇ ਆਪਣੀ ਗੱਡੀ ਆ ਲਾ ਕੇ ਫੇਰ ਲੱਤਾਂ ਕੰਮ ਨਹੀਂ ਕਰਦੀਆਂ, ਭਾਰ ਨਹੀਂ ਕਰਦਾ।
ਹਾਂ, ਉਹ ਪੀ ਲਓ ਪਹਿਲਾਂ, ਉਹ ਕੋਲਡ ਡਰਿੰਕ ਜਿਹਾ ਵੀ ਗਰਮ ਹੋ ਜੂ ਯਾਰ, ਜੂਸ ਜਿਹਾ, ਉਹ ਪਹਿਲਾਂ ਪੀ ਲਓ, ਪਾਣੀ ਪੂਣੀ।
ਪੈਨਲ ਕਰਨਾ ਸੀ ਵੱਡੀ ਗੱਡੀ
ਹੋਰ
ਫੇਰ ਹੀ ਲੱਗਾਂਗੇ।
ਨਾ ਐਡੀ ਤਾਂ ਨਹੀਂ। ਚੱਲ ਮੈਂ ਕਿਹਾ ਉਹ ਦਿਲ ਜਿਹਾ ਠੰਡਾ ਹੋ ਜੂ, ਚਾਹ ਠਹਿਰ ਕੇ ਪੀ ਲਾਂਗੇ, ਚਾਹ ਠਹਿਰ ਕੇ ਪੀ ਲਾਂਗੇ। ਉਹ ਫਿਰ ਨਾ ਸਵਾਦ ਨਹੀਂ ਆਉਂਦਾ ਉਹਦਾ ਕੁਛ।
ਉਹਦਾ ਤਾਂ ਫਿਰ ਨਿੱਘਾ ਜਿਹਾ ਹੋ ਹੀ ਹੋ ਜਾਂਦਾ
ਨਾ ਉਹ ਦੂਸਰਾ ਨਹੀਂ ਹੈਗਾ, ਹੈ ਤਾਂ ਜੂਸ ਜਿਹਾ।
ਨਾ। ਕੋਈ ਵੀ ਆ ਕੰਡੇ ਦਾ ਕਿਵੇਂ ਰੱਖ ਰੱਖਿਆ ਵਿੱਚ?
ਕੰਡਾ ਆਹ ਤੁਹਾਡੀਆਂ ਤੋਲਣਾ ਹੀ ਆਹ
ਅੱਛਾ
ਰਾਫਟਰ ਕੀ ਕਹਿੰਦੇ ਹੁੰਦੇ ਸੀ ਉਹਨਾਂ ਨੂੰ।
ਅੱਛਾ, ਲੋਹਾ ਤੋਲਣਾ ਆ ਤੋਲੇ ਹੋਇਆ ਪਹਿਲਾਂ ਪਿਲਰ।
ਹੂੰ ਇਹ ਕੋਈ ਐ ਨਹੀਂ, ਜਾਣਕਾਰੀ ਵਾਸਤੇ ਕਰਦੇ ਆ ਕੰਮ।
ਨਾ ਨਾ, ਠੀਕ ਹੈ।
ਕੱਲ੍ਹ ਨੂੰ ਪੰਜ ਚਾਰ ਪ੍ਰੋਜੈਕਟ ਜਿਹੜੇ ਹੋਰ ਲੱਗਣਗੇ, ਹਿਸਾਬ ਚ ਆ ਜਾਣਗੇ ਆਪਣੇ ਵੀ ਹਾਂ ਭਾਈ ਓਕੇ ਆ ਕੰਮ।
ਮੈਂ ਇੱਕ ਸਾਈਡ ਦਾ ਤੋਲ ਲਿਓ, ਜੋੜ ਲਿਓ ਸਾਰਾ।
ਆ ਜਿਹੜੇ ਜਿਹੜੀਆਂ ਪਾਈਪਾਂ ਲਾਉਂਗੇ।
ਨਾ, ਇੱਕ ਸਾਈਡ ਦੀ ਤੋੜ ਲਓ ਬਸ, ਉਹਦਾ ਡਬਲ ਹੀ ਹੁੰਦਾ ਸਾਰਾ ਸਿਸਟਮ।
ਹਾਂ ਕੋਈ ਨਹੀਂ, ਐਂ ਕੀ ਗੱਲ ਐਂ ਤਾਂ ਚਾਹੇ ਜਿਹੜੀ ਜਿਹੜੀ ਲਾਉਂਗੇ ਉਹਦੀਆਂ ਪਾਈਪਾਂ ਦੀ ਗਿਣਤੀ ਕਰ ਲਾਂਗੇ ਨਾ ਆਪਾਂ,
ਬਸ ਲਿਖੀ ਚੱਲੋ, ਤੁਹਾਡੇ ਕੋਲ ਪੈਨ ਹੋਊਗਾ।
ਉਹ ਗਿਣਤੀ ਕਰਕੇ ਬਸ ਇੱਕ ਪਾਈਪ ਉਹ ਤੋੜ ਲਾਂਗੇ, ਇੱਕ ਉਹ ਤੋੜ ਲਾਂਗੇ ਜਿਹੜੀ
ਨਾ ਨਾ, ਇੱਕ ਸਾਈਡ ਦਾ ਭਾਵੇਂ ਸਾਰੀ ਤੋੜ ਲਿਓ।
ਹਾਂ ਐਂ ਕਰ ਲਾਂਗੇ।
ਹਾਂ, ਕਿਉਂਕਿ ਸਾਰਾ ਰੈਡੀਮੇਡ ਸਮਾਨ ਹੁੰਦਾ ਹੈ।
ਹਾਂ ਫਿਰ ਉਹ ਐਂ ਹੋ ਜਾਂਦਾ ਨਾ ਵੀ ਮਾੜਾ ਜਿਹਾ ਇਕੱਲੇ ਬੰਦੇ ਦਾ ਕੰਮ ਹੈ ਬਾਈ।
ਕਿਲੋ ਦੀ ਪਾਇਪ ਹੁੰਦੀ ਹੋਊਗੀ।
ਪਤਾ ਨਹੀਂ ਆਪਾਂ ਕਿਹੜਾ
ਆਈਡੀਆ ਹੈ।
ਤੋਲੀ ਤਾਂ ਹੈ ਨਹੀਂ।
ਦੋ ਕੁਇੰਟਲ ਪੰਦਰਾਂ ਕਿੱਲੋ ਪਤਾ ਨਹੀਂ ਕਿੰਨਾ ਕਹਿੰਦੇ ਸੀ,
ਹੈਲੋ, ਬੋਲੋ,
ਬੀਮ ਕਿੰਨੇ ਕਿੱਲੋ ਹੋਇਆ?
ਪੈਂਤੀ ਕਿੱਲੋ ਹੋਇਆ ਜੀ।
बताओ।
ਜਮਾ ਸਹੀ ਪੈਂਤੀ।
ਹੂੰ।
पंजाब में।
ਇਸ ਤਾਂ ਆਪਣੀ ਕਦੇ ਤੋਲੇ ਤਾਂ ਹੈ ਨਹੀਂ, ਬਾ ਪਿੱਛੋਂ ਦੱਸ ਦਿੰਦੇ ਆ
ਉਹ ਚਲੋ
हम्म।
ਵੀ ਇੰਨਾ ਤੋਲਾ ਕਿਉਂ ਬਣਾਉਂਦੇ ਆ ਨਾ,
ਉਹ ਤੁਹਾਡੇ ਦਾ ਕੀ ਸਾਰੇ ਹੋਵੇ।
नहीं, पंजाब में हूँ।
ਬਾ ਉਹਨਾਂ ਦੇ ਵਿਸ਼ਵਾਸ ਤੇ ਹੁੰਦਾ ਹੈਗਾ।
हाँ, पंजाब वाले लेके आना तो देख लो। हम्म। नहीं, यहाँ पे तो बॉर्डर पे है ना, उधर तो बॉर्डर है। ढाई सौ।
ਉਹ ਨੂਣ ਜਿਹੀ ਵਾਲਾ ਪਿਆ ਸੀ ਡੱਬਾ ਜਿਹਾ, ਉਹ ਤਾਂ ਕੱਢ ਲੈਂਦੇ ਯਾਰ। ਭੁਜੀਆ ਜਾ ਅਸੀਂ ਚੱਕਦਾ ਫਟਾ ਆਹ ਝੋਲੇ 'ਚ
ਚਲੋ ਘੰਟੇ ਕੁ ਨੂੰ ਚੱਲਣਾ।
ਚੱਲ ਕੋਈ ਨਹੀਂ, ਇਹ ਚੱਪ ਲਾਂਗੇ।
ਓਏ ਕਿ ਇੰਨਾ ਕੁ ਵੇਖਦੇ ਨਹੀਂ ਸੀ ਤੁਰਤ ਚੱਕ ਦਿੰਦੇ ਆ।
ਫੇਰ ਜਪਾਂ
ਸਾਲਾ ਕੋਈ ਖੜ ਜਾ ਹੁਣ
ਉਹੀ ਗੱਲ ਹੋ ਗਈ।
ਹੈਂ।
ਹੁਣ ਫਿਰ ਕਿਹੜਾ ਲੱਗੀ ਜਾਈਏ ਕੰਮ ਤੇ।
ਉਹ 'ਚ ਪਿਆ
ਹਾਂ, ਫੇਰ ਹੀ ਨਿਕਲਾਂਗੇ।
ਆਹ ਝੋਲੇ 'ਚ ਪਿਆ ਡੱਬਾ ਜਿਹਾ ਤਾਂ, ਹਾਂ ਲਾ ਲਾ ਬਾਈ। ਲੈ ਕਿਹਦਾ ਚੱਲੀ ਜਾਂਦਾ ਗਲਾਸ?
ਹਾਂ ਵੀ ਨਾ ਭੱਜ।
ਇਹਨੂੰ ਰੱਖ ਦੇ ਇੱਧਰ ਪਹਿਲਾਂ।
ਉਹ ਕੱਲੇ ਇਕੱਲੇ ਬੰਦੇ ਆਉਣ ਜਾਣ ਕਰਨਾ ਔਖਾ ਹੋ ਜਾਂਦਾ। ਸੈੱਟ ਆ ਚੀਜ਼ ਤਾਂ ਮੈਨੂੰ ਤਾਂ ਐਂ ਲੱਗਦਾ ਗੱਲਬਾਤ ਹੋਣੀ ਨਹੀਂ ਕੋਈ ਦੀ। ਇਹਨਾਂ ਨੇ ਮਾਰਿਆ ਨਹੀਂ ਗੇੜਾ, ਲੱਭ ਗਏ ਨੇ।
ਇਹ ਮਰਨਾ ਹੈ ਨਹੀਂ ਜਾ ਕੇ। ਮੈਂ ਟਰਾਲੀ ਦਾ ਜਿਹੜਾ
ਉਹ ਮੈਂ ਤਾਂ ਧਰਨੇ 'ਚ ਵਗ ਗਿਆ ਅੱਜ, ਬਾਹਲਾ ਇਕੱਠ, ਬਹੁਤ ਬੇਜਾ ਇਕੱਠ ਸੀ।
ਮੈਂ ਟਰਾਲੀ ਦਾ ਕੰਮ ਕਰਨਾ ਹੈ। ਹੈਂ, ਤੂੰ ਬੱਗੇ ਚਰਨੇ ਚ ਜਾਣ ਦਾ ਹੱਕ ਦੀ, ਮੈਂ ਤੈਨੂੰ ਕਹਿਣ ਲੱਗਾ ਪਹਿਲਾਂ, ਮੈਂ ਕਿਹਾ ਤੂੰ ਵੀ ਜਾਏ।
ਹੂੰ। ਨਾ ਮੈਂ ਗਿਆ ਹੀ ਇਸੇ ਕੰਮ ਤੋਂ ਤੀ, ਕਹਿੰਦਾ ਮੈਂ ਬਾਈਆਂ ਨੂੰ ਕੱਲ੍ਹ ਨੂੰ ਕਿਹਾ ਸੀ।
ਹੋਰ ਸਾਢੇ ਸੱਤ ਰੁਪਏ।
ਪੰਜ ਦਿਨਾਂ ਦਾ ਟਾਈਮ ਦਿੱਤਾ, ਤਿੰਨ ਦਿਨਾਂ ਦਾ।
ਅੱਛਾ ਜੀ।
ਹੂੰ।
ਕੱਲ ਕੌਰਾ ਬਾਕਿਆ ਸੀ, ਉਹ ਮੈਨੂੰ ਕਹਿੰਦੇ ਸੀ ਅੱਜ ਚੱਲੀਏ।
ਕੌਰਾ ਦਾ ਅੱਜ ਵੀ ਸੀ,
ਹਾਂ, ਮੈਂ ਕਿਹਾ ਮੈਂ ਤਾਂ ਥੱਕ ਜੇ ਗਿਆ ਯਾਰ। ਮੈਂ ਕਿਹਾ
ਕੌਰਾ ਦਾ ਅੱਜ ਵੀ ਸੀ। ਅੱਜ ਤਾਂ ਬਾਹਲੀ ਦੁਨੀਆ ਦੀ ਆਪਣੇ ਪਿੰਡ ਦੀ,
ਅੱਜ ਤਾਂ ਬਾਹਲੀ ਦੁਨੀਆ ਬਾਹਰਲੇ ਵੀ ਹੋ ਗਏ ਨਾ, ਵੀਹ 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 ਪੱਚੀ ਪੱਚੀ ਤਾਂ ਬਾਹਰਲੇ ਹੋ ਗਏ ਲੋਕ।
ਅੱਜ ਅੱਠ ਦਸ ਪਿੰਡ ਤੀ। ਹਾਂ, ਦਸ ਪਿੰਡਾਂ ਦਾ ਕੰਮ ਤੀ ਅੱਜ।
ਹਾਂ, ਇਹ ਤਾਂ ਕੀ ਗੱਲ ਆ, ਭਾਵੇਂ ਦਸ ਤਾਂ ਦੋ ਸਾਲ ਦਿੱਲੀ 'ਚ ਹੀ ਬੈਠੇ ਰਹੇ ਹੈਗੇ, ਕੋਈ ਪਰਵਾਹ ਨਹੀਂ। ਚੰਗਾ ਦੁੱਧ ਮਿਲਦਾ, ਚੰਗੀਆਂ ਰੋਟੀਆਂ।
ਇੰਨੇ ਬੈਠ ਕੇ ਦੀ
ਹੋਰ
ਐਂ ਕਰਦੇ ਨੂੰ ਮੇਰੇ ਸਾਲੇ ਨੂੰ।
ਐਂ ਕਰਦੇ ਟੇਢਾ ਹੋਰ ਕਰਨਾ, ਥੋੜ੍ਹਾ ਜਿਹਾ ਹੋਰ ਕਰਦੇ ਟੇਢਾ। ਭਰਿਆ ਤਾਂ ਨਹੀਂ ਇਹ, ਭਰਿਆ ਤਾਂ ਨਹੀਂ।
ਭਰਿਆ ਦਾ ਬਸ ਥੋੜਾ ਜਿਹਾ ਦੀ ਲੈ ਲਓ ਬਾਈ। ਚਾਹ ਵੀ ਹੈਗੀ, ਆਪਾਂ ਘੰਟਾ ਠਹਿਰ ਠਹਿਰ ਕੇ ਪੀਵਾਂਗੇ ਚਾਹ।
ਚਾਹ ਤਾਂ
ਅੱਧ ਵਿਚਾਲਾ ਜਿਹਾ ਕਰਕੇ
ਨਾ ਨਾ ਸੈੱਟ ਆ ਵਧੀਆ।
ਮੈਂ ਚਾਹ ਲਿਆਂਦੀ ਆ ਮੈਂ।
ਕੋਈ ਠਹਿਰ ਕੇ ਵੀ ਆਈ ਕਰ ਸੁਣਨੇ ਸੀ ਲਾ ਕੇ ਦੇ ਦੇਣੇ, ਬਸ ਤੋੜ ਕੇ ਉਹ ਕਰ ਲਿਓ,
ਮੇਰੇ ਚਾਹ
ਹਾਂ
ਇੱਕ ਪਰਲਾ ਤਿਆਰ ਕਰਦੇ ਹੁੰਨੇ
ਨਹੀਂ ਜਵਾਬ ਦੇ
ਹਾਂ ਹਾਂ ਮੈਂ ਮੇਰੇ ਕੋਲੇ ਸਭ ਕੁਝ ਹੈਗਾ ਜੁਗਾੜ, ਮੈਂ
ਥੱਲੇ ਜਾ,
ਗਰਮੀ ਵਾਲੀ ਆਈ।
ਬਸ ਇੱਥੇ ਕਰ ਲਿਓ।
ਓਕੇ ਕਰੂੰ। ਵੀਡੀਓ ਬਣਾਉਣੀ ਹੁੰਦੀ ਆ ਮੈਂ,
ਹਾਂ, ਕਰ ਲਓ ਸੈੱਟ,
ਓਕੇ ਕਰੂੰ ਸਾਰਾ ਕੁਛ।
ਬਸ ਇਕੱਠੀ ਕਰ ਲਿਓ ਭਾਵੇਂ।
ਇਕੱਠਾ ਦਾ ਲੈ ਕਹਿਰਾ ਕਹਿਰਾ ਦਾ ਲੈ, ਕੋਈ ਨਹੀਂ, ਤੁਸੀਂ ਆਪਦਾ ਸ਼ੁਰੂ ਕਰ ਲਓ ਇੱਕ ਦਾ।
ਰੋਜ਼ ਦੇਖਦੇ ਚਾਰ ਵਜੇ ਤੋਂ ਬਾਅਦ ਤਾਂ ਆਪਾਂ ਕਿਹੜਾ ਪੀਂਦੇ ਹਾਂ ਫਿਰ।
ਲਓ ਵੀ ਮਿੱਤਰੋ, ਕਰਤੀ ਬਾਬੇ ਨੇ ਮਿਹਰ ਅੱਜ।
ਆਪਾਂ ਇੱਕ ਘੰਟਾ ਦੇਖ ਕੇ
ਦੇਖੋ ਖਾਲਸਾ ਜੀ, ਮੱਥਾ ਮੈਂ ਨਾਲ ਹੀ ਲਈ ਫਿਰਦਾ ਹਲੇ। ਮੈਂ ਕਿਹਾ ਬਾਈਆਂ ਨੂੰ ਚੱਲ ਮੈਂ ਲਾਇਆ ਖੇਤ ਖੜਾਇਆ, ਮੈਂ ਮੱਥਾ ਟੇਕ ਕੇ ਆਉਣਾ ਮੈਂ।
ਪਹਿਲਾਂ ਮੱਥੇ ਟੇਕ ਕੇ ਆ ਜਾ।
ਲੈਨੇ ਲਾਓ ਲੂ ਬਾਈ ਹੈ, ਮੈਂ ਆਉਣਾ ਹੈ।
ਹੋਰ ਆਪਣਾ ਤਾਂ ਕੰਮ ਵੱਡਾ ਹੈ ਭਾਈ,
ਕੋਈ ਨਹੀਂ,
ਵਾਧੂ ਬਾਅਦ ਤੁਸੀਂ ਇੱਕ ਦਾ ਸ਼ੁਰੂ ਕਰਿਓ, ਮੈਂ ਮੱਥਾ ਟੇਕ ਕੇ ਆਉਣਾ।
ਇਹ ਤਾਂ ਕੰਮ ਵੱਡਾ ਹੈ ਆਪਣਾ।
ਨਾ ਫੜਾ ਫੜਾ ਖੁੱਲੂਗਾ ਇਹ ਸਾਫ।
ਕਿਵੇਂ ਮੈਨੂੰ ਕਿਹਾ? ਅੱਛਾ
ਉਹ ਰੱਸਾ ਖਿੱਚੀ ਜਾਂਦਾ ਸੀ ਮੈਂ।
ਅੱਛਾ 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 ਬਣੀ ਨਹੀਂ ਗੱਲ, ਉਹ ਚ ਪਾ ਦਾਂਗੇ ਆਪਾਂ।
ਉਹ ਚ ਮੈਂ ਦਿੱਤਾ ਜਾਈ।
ਆ ਬਸ ਇਹ ਪਾਣੀ ਮਹਾ ਇਹਨੂੰ ਦੇ ਮੈਂ ਬੱਤ ਜੇ ਦਾ ਹੋ ਜੂ। ਡੱਕਾ ਲਾ ਲੈ ਕੋਈ ਫਿਰ। ਪਾਣੀ ਪੈਂਦਾ ਰੋਈਆਂ ਚ ਇਹੋ ਜਿਹੇ ਕੰਮ ਹੋ ਰਿਹਾ।
ਹੂੰ
ਹਲਾ ਆ ਤਾਂ ਆ ਤਾਂ ਨਿਬੇੜ ਦੇ ਤਾਂ ਬਾਈ ਦਾ ਕੰਮ ਕਰਦੇ ਨੇ। ਚਾਹ ਉਰੇ ਬੈਠੋਗੇ ਤੁਸੀਂ? ਹਾਂ, ਚਾਬੀ ਹੈਗੀ ਆ। ਮੈਂ ਕਿਹਾ ਪੀਵਾਂਗੇ ਫੇਰ ਖੋਲੀ ਜਾਵਾਂਗੇ, ਉਧਰ ਜੀ ਪਾਉਣ ਦੀ ਗੱਲ ਕਰਦੇ ਸੀ।
ਉੱਤੋਂ ਦੀ ਪਾ ਲਾਂਗੇ, ਹੋਰ ਕੀ ਹੈ।
ਯਾਰ ਐਂ ਕਰ ਲਾਂਗੇ।
ਇੱਕ ਗਲਾਸ ਸਾਫ ਰੱਖ ਲਾਂਗੇ।
ਟੂਟੀ ਜੀ ਨਵੀਂ ਲਿਆਂਦੀ ਭੈਣ ਦੇ ਯਾਰ ਨੇ, ਪਤਾ ਨਹੀਂ ਕਿਹੇ ਜਿਹੀ। ਚੱਲ ਘਟ ਜਾ। ਆ ਕੁੱਤਾ ਬਿੱਲਾ ਆਇਆ, ਚਾਹ ਪਈ ਆ ਇਹ ਤਾਂ ਦੇਖ ਲਈ।
ਨਾ ਕੋਈ ਨਹੀਂ, ਹੁਣ ਤਾਂ ਧੁੱਪੇ ਧਰ ਦਾਂਗੇ।
ਹਾਂ, ਟਰਾਲੀ ਧਰ ਦੋ, ਕੋਈ ਨਹੀਂ, ਟਰਾਲੀ ਦੇ ਵਿੱਚ ਧਰ ਦੋ। ਬਰੇਤੀ ਹੈਗੀ ਟਰਾਲੀ 'ਚ। ਹੁਣ।